ਸਤਿ ਸ਼੍ਰੀ ਅਕਾਲ ਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਗੁਰਦਾਸਪੁਰ ਤੋਂ prem singhpuria. ਆਹ ਸੋਸ਼ਲ ਮੀਡੀਆ ਤੇ ਉਸਤਾਦ surinder shinda ਜੀ ਬਾਰੇ, ਉਸਤਾਦ ਜੀ ਬਾਰੇ ਬਹੁਤ ਗਲਤ ਬੋਲਿਆ ਜਾ ਰਿਹਾ ਉਹਨਾਂ ਦੀ ਸ਼ਾਨ ਦੇ ਖਿਲਾਫ ਬੀਬੀ ਸੁਚੇਤ ਬਾਲਾ ਵੱਲੋਂ। ਸੋ ਬੀਬਾ ਜੀ, ਤੁਸੀਂ ਬਹੁਤ ਸੁਲਝੇ ਹੋਏ ਜੇ ਆਪ, ਤੁਹਾਨੂੰ ਕਹਿਣ ਦੀ ਲੋੜ ਨਹੀਂ, ਕਿਉਂਕਿ ਤੁਸੀਂ ਉਹਨਾਂ ਦੇ ਨਾਲ ਪ੍ਰੋਗਰਾਮ ਵੀ ਕੀਤੇ, ਸਾਰੇ ਕੰਮ ਕੀਤੇ ਤੁਸੀਂ ਉਹਨਾਂ ਦੇ ਨਾਲ, ਸਟੇਜਾਂ 'ਤੇ ਗਏ। ਪਤਾ ਨਹੀਂ ਤੁਹਾਡੀ ਰੰਜਿਸ਼ ਆਪਣੀ ਕੀ ਸੀ, ਪਰ ਸਾਡੇ ਹਿਰਦੇ ਬੜੇ ਵਲੂੰਧਰੇ ਆ। ਇਹ ਇਸ ਤਰ੍ਹਾਂ ਦੀਆਂ ਪੋਸਟਾਂ ਪਾਉਣੀਆਂ ਨਹੀਂ ਚਾਹੀਦੀਆਂ, ਕਿਉਂਕਿ ਤੁਸੀਂ ਵੀ ਵੱਡੇ ਸਿੰਗਰਾਂ ਵਿੱਚ ਨਾਮ ਆਉਂਦਾ, ਪਰ ਵੱਡੇ ਸਿੰਗਰ ਹੁੰਦਿਆਂ ਹੋਇਆਂ ਵੀ ਗਲਤੀ ਕਰਨ ਇਹੋ ਜਿਹੀ। ਰਮਲਾ ਸਾਹਿਬ ਬਾਰੇ ਬੋਲਿਆ, ਸਰਦੂਲ ਸਿਕੰਦਰ, ਮਾਣਕ ਸਾਹਿਬ, ਉਹ ਬਹੁਤ ਵੱਡੀ ਹਸਤੀਆਂ ਨੇ, ਉਹਨਾਂ ਦੀ ਬੰਦਗੀ ਬਹੁਤ ਸੀ। ਤੇ ਬੀਬਾ ਜੀ, ਇਸ ਤਰ੍ਹਾਂ ਦੇ ਬੋਲ ਬੋਲ ਕੇ ਤੁਸੀਂ ਸਾਨੂੰ ਬਹੁਤ, ਸਾਡੇ ਦੁੱਖ ਹੋਇਆ ਸਾਨੂੰ। ਇਸ ਤਰ੍ਹਾਂ ਦੇ ਬੋਲ ਤੁਸੀਂ ਜਵਾਨੀ ਵਾਰੀ ਹਿੱਟ ਤੇ ਹੋ ਨਹੀਂ ਸਕੇ, ਤੇ ਹੁਣ ਤੁਸੀਂ ਵਿਊ ਲੈਣ ਦੇ ਮਾਰੇ ਚੈਨਲਾਂ ਉੱਤੇ ਐਵੇਂ ਅਵਾ ਤਵਾ ਬੋਲ ਕੇ ਕੀ ਸਾਬਤ ਕਰਨਾ ਚਾਹੁੰਦੇ ਜੇ? ਤੁਹਾਡੇ ਬੱਚੇ ਵੀ ਵਹਿੰਦੇ ਆ, ਤੁਹਾਡੀ ਫੈਮਿਲੀ ਵਹਿੰਦੀ ਆ। ਇੱਦਾਂ ਦੇ ਅਪਸ਼ਬਦ ਬੋਲ ਕੇ ਹਿੱਟ ਹੋ ਜਾਓਗੇ ਤੁਸੀਂ? ਨਹੀਂ ਹਿੱਟ ਹੋਣਾ ਹੁਣ ਤੁਸੀਂ। ਬੁੱਢਾ ਹੋਇਆ ਸ਼ੇਖ ਫਰੀਦਾ ਕੰਮਣ ਲੱਗੀ ਦੇਹ। ਜਿੰਨਾ ਕੁ ਤੁਸੀਂ ਕਰ ਲਿਆ, ਹੁਣ ਅੱਗੇ ਦੀ ਤਿਆਰੀ ਕਰੀਏ, ਉਮਰ ਬਹੁਤ ਛੋਟੀ ਆ। ਇਸ ਕਰਕੇ ਸਾਡੇ ਮਨਾਂ ਨੂੰ ਠੇਸ ਪਹੁੰਚੀ ਆ। surinder shinda ਦੇ ਸ਼ਾਗਿਰਦ ਬਹੁਤ ਨੇ ਜਿਨ੍ਹਾਂ ਦੇ ਫੋਨ ਆ ਰਹੇ ਨੇ। ਕੱਲ੍ਹ ਅੰਮ੍ਰਿਤਸਰ ਮੀਟਿੰਗ ਹੋਈ ਆ ਬਹੁਤ ਵੱਡੀ ਇਹਦੇ ਬਾਬਤ ਦੇ, ਜਿਹਦੇ ਵਿੱਚ ਨਾਮਵਰ ਕਲਾਕਾਰ ਹਰਪਾਲ ਠੱਠੇਵਾਲ ਜੀ, ਰਸੀਲਾ ਸਾਹਿਬ, ਮੈਂ ਤਾਂ ਕੱਲ੍ਹ ਗਿਆ ਨਹੀਂ ਸੀ, ਮੇਰੇ ਬ੍ਰਦਰ ਹਾਜ਼ਰ ਹੋਏ ਨੇ joginder singh puria ਜੀ। ਤੇ ਇਸ ਕਰਕੇ ਬੇਨਤੀ ਕਰਦੇ ਹਾਂ ਵੀ ਅੱਗੇ ਤੋਂ ਕੋਈ ਇਸ ਤਰ੍ਹਾਂ ਦੀ ਪੋਸਟ ਨਾ ਪਾਓ ਸ਼ਾਨ ਦੇ ਖਿਲਾਫ ਕਿਸੇ ਦੀ। ਉਹ ਤੇ ਇੱਥੇ ਵਿਚਾਰੇ ਰਹੇ ਨਹੀਂ ਗੇ ਹੁਣ। ਮਜ਼ਾ ਉਦੋਂ ਹੀ ਕਿਤੇ ਜੀਂਦਿਆਂ ਪਾਉਂਦੇ ਪੋਸਟ, ਫਿਰ ਤੁਹਾਨੂੰ ਗੱਲਾਂ ਦਾ ਜਵਾਬ ਮਿਲਦਾ। ਇਸ ਕਰਕੇ ਤੁਹਾਨੂੰ ਬੇਨਤੀ ਕਰਦੇ ਵੀ ਅੱਗੇ ਤੋਂ ਇਹੋ ਜਿਹੀਆਂ ਪੋਸਟਾਂ ਪਾਉਣ ਤੋਂ ਗੁਰੇਜ਼ ਕਰੋ, ਜਿਹਦੇ ਨਾਲ ਸਾਰੇ ਹਿਰਦੇ ਵਲੂੰਧਰੇ ਜਾਣ।
ਸਤਿ ਸ਼੍ਰੀ ਅਕਾਲ ਜੀ ਸਾਰੇ ਜਣਿਆਂ ਨੂੰ। ਮੈਂ ਆਪ ਜੀ ਦਾ ashwani verma. ਕਈ ਦਿਨਾਂ ਦੇ ਉੱਤੋਂ ਅਸੀਂ ਦੇਖ ਰਹੇ ਹਾਂ ਨੈਟ ਦੇ ਉੱਤੇ ਇੱਕ ਸਾਡੇ ਸੰਗੀਤ ਪਰਿਵਾਰ ਦੇ ਨਾਲ ਹੀ ਸੰਬੰਧ ਰੱਖਣ ਵਾਲੀ ਸਾਡੇ ਭੈਣ ਜੀ ਨੇ ਬਹੁਤ ਕੁਲਦੀਪ ਮਾਣਕ ਸਾਹਿਬ ਔਰ ਉਸਤਾਦ surinder shinda ਜੀ ਬਾਰੇ ਬੜੇ ਘੱਟ ਵੱਧ ਲਫ਼ਜ਼ਾਂ ਦਾ ਉਹ ਪ੍ਰਯੋਗ ਕਰ ਰਹੇ ਨੇ। ਇਹ ਗੱਲ ਵਧੀਆ ਨਹੀਂ ਹੈ। ਸਾਡੇ ਬਹੁਤ ਸੀਨੀਅਰ ਬੈਠੇ ਨੇ ਲੁਧਿਆਣੇ ਦੇ ਵਿੱਚ, ਜੇ ਕਿਸੇ ਨੂੰ ਕੋਈ ਦਿੱਕਤ ਹੋਵੇ ਤੇ ਉਹ ਆ ਕੇ ਇਹਨਾਂ ਨੂੰ ਵੀ ਦੱਸ ਸਕਦੇ ਸੀਗੇ। ਅੱਜ ਉਹਨਾਂ ਦੇ ਜਾਣ ਤੋਂ ਬਾਅਦ ਇਹੋ ਜਿਹੀਆਂ ਗੱਲਾਂ ਕਰਨੀਆਂ ਇਹ ਵਧੀਆ ਗੱਲ ਨਹੀਂ ਔਰ ਸ਼ੋਭਾ ਨਹੀਂ ਦਿੰਦੀਆਂ। ਅੱਜ ਕੁਲਦੀਪ ਮਾਣਕ ਸਾਹਿਬ ਔਰ surinder shinda ਜੀ ਐਸੀਆਂ ਲੀਹਾਂ ਵਾਹ ਕੇ ਗਏ ਨੇ, ਹਜ਼ਾਰਾਂ ਹੀ ਲੋਕ ਉਹਨਾਂ ਨੂੰ ਗਾ ਕੇ ਅੱਜ ਆਪਣੇ ਪਰਿਵਾਰ ਪਾਲ ਰਹੇ ਨੇ। ਕੁਝ ਕਮੈਂਟਾਂ ਦੀ ਖਾਤਰ ਜਾਂ ਆਪਣੇ ਚਿਹਰੇ ਨੂੰ ਹਾਈਲਾਈਟ ਕਰਨ ਦੇ ਵਾਸਤੇ ਕਿਸੇ ਦੇ ਉੱਤੇ ਚਿੱਕੜ ਉਛਾਲਣਾ ਬਹੁਤ ਵਧੀਆ ਗੱਲ ਨਹੀਂ। ਪਰਮਾਤਮਾ ਇਸ ਗੱਲ ਦਾ ਗਵਾਹ ਹੈ, ਜੋ ਬੀਜੋਗੇ ਸੋ ਪਾਓਗੇ। ਸੋ ਮੇਰੀ ਬੇਨਤੀ ਹੈ ਸਾਰੇ ਜਣਿਆਂ ਨੂੰ, ਚਾਹੇ ਉਹ ਚੈਨਲ ਵਾਲੇ ਨੇ, ਚਾਹੇ ਉਹ ਸਾਡੀ ਸੰਗੀਤ ਲਾਈਨ ਦੇ ਨਾਲ ਅਟੈਚ ਸਾਡੀ ਭੈਣਾਂ ਬਰਾਬਰ ਹੈ, ਇਹ ਗੱਲ ਸ਼ੋਭਾ ਨਹੀਂ ਦਿੰਦੀ ਔਰ ਇਸ ਗੱਲ ਤੇ ਅੱਗੇ ਤੋਂ ਆਪਣਾ ਕੰਟਰੋਲ ਰੱਖਣ। ਸਤਿ ਸ਼੍ਰੀ ਅਕਾਲ।
ਹਾਂਜੀ, ਮੈਂ ਤੁਹਾਡਾ joginder singh puria, ਸ਼੍ਰੋਮਣੀ ਗਾਇਕ ਉਸਤਾਦ surinder shinda ਜੀ ਦਾ ਸ਼ਾਗਿਰਦ। ਤੋਂ ਕਾਫੀ ਦਿਨੋਂ ਤੋਂ ਇੱਕ ਵੀਡੀਓ ਬਹੁਤ ਵਾਇਰਲ ਹੋ ਰਹੀ ਹੈ, ਤੋਂ ਕਾਫੀ ਚਰਚਾ ਦਾ ਵਿਸ਼ਾ ਬਣੀ ਪਈ ਹੈ, ਜਿਸ ਵਿੱਚ ਦੇਖੋ ਆਪਾਂ ਤਾਂ ਉਹਨਾਂ ਦਾ ਸਤਿਕਾਰ ਕਰਾਂਗੇ। ਬੀਬਾ ਸੁਚੇਤ ਬਾਲਾ ਜੀ, ਉਹਨਾਂ ਵੱਲੋਂ ਬਹੁਤ ਹੀ ਭੱਦੀ ਸ਼ਬਦਾਵਲੀ ਬੋਲੀ ਗਈ ਆ, ਜਿਹੜੀ ਕਿ ਬਹੁਤ ਨਿੰਦਣਯੋਗ ਆ। ਸ਼੍ਰੋਮਣੀ ਗਾਇਕ ਉਸਤਾਦ surinder shinda ਜੀ ਬਹੁਤ ਮਹਾਨ ਗਵੱਈਏ ਹੋਏ ਨੇ। ਕੁਲਦੀਪ ਮਾਣਕ ਸਾਹਿਬ ਬਹੁਤ ਉੱਚ ਕੋਟੀ ਦੇ ਮਹਾਨ ਗਵੱਈਏ ਹੋਏ ਨੇ। ਸਰਦੂਲ ਸਿਕੰਦਰ ਜੀ, ਉਹ ਵੀ ਬਹੁਤ ਮਹਾਨ ਗਵੱਈਏ ਹੋਏ ਨੇ। ਤੋ ਐਸੇ ਮਹਾਨ ਗਵੱਈਆਂ ਦੇ ਖਿਲਾਫ ਕੋਈ ਟੀਕਾ ਟਿੱਪਣੀ ਕਰਨ ਤੋਂ ਪਹਿਲਾਂ ਹਜ਼ਾਰ ਵਾਰ ਸੋਚਣਾ ਚਾਹੀਦਾ। ਤੋ ਮੈਂ ਕਹਿੰਦਾ ਵੀ ਬੀਬਾ ਜੀ ਨੂੰ ਬਹੁਤ ਸਮਝ ਨਾਲ ਬੋਲਣਾ ਚਾਹੀਦਾ ਸੀ। ਉਹ ਤੇ ਇਸ ਤਰ੍ਹਾਂ ਬੋਲ ਰਹੇ ਜਿੱਦਾਂ ਕੋਈ ਇੱਕ ਅਣਜਾਣ ਬੱਚਾ ਬੋਲ ਰਿਹਾ, ਜਿਹੜਾ ਕਿ ਬਹੁਤ ਹੀ ਨਿੰਦਣਯੋਗ ਜਿਹੜੀ ਘਟਨਾ। ਅਸੀਂ ਉਹਨਾਂ ਦੇ ਸ਼ਾਗਿਰਦ, ਉਹਨਾਂ ਨੂੰ ਚਾਹੁਣ ਵਾਲੇ, ਉਹਨਾਂ ਦੇ ਸਰੋਤੇ, ਉਹਨਾਂ ਦਾ ਪਰਿਵਾਰ ਤੇ ਸਮੂਹ ਕਲਾਕਾਰ ਭਾਈਚਾਰਾ ਬੀਬਾ ਜੀ ਦੇ ਇਹਨਾਂ ਸ਼ਬਦਾਂ ਦੀ ਘੋਰ ਨਿੰਦਾ ਕਰਦੇ ਹਾਂ। ਤੋਂ ਅੱਗੇ ਤੋਂ ਜੋ ਵੀ ਸਾਡੇ ਪੱਤਰਕਾਰ ਭਰਾ ਕਿਸੇ ਦਾ ਵੀ ਪੋਡਕਾਸਟ ਲੈਣ, ਇਹ ਧਿਆਨ ਵਿੱਚ ਰੱਖਣਾ ਚਾਹੀਦਾ ਕਿ ਕਿਸੇ ਵੀ ਕਲਾਕਾਰ ਦੇ ਜਾਂ ਜਿਹਦੀ ਵੀ ਆਪਾਂ ਕੋਈ ਵੀਡੀਓ ਬਣਾ ਰਹੇ ਹਾਂ, ਉਹਨਾਂ ਦੇ ਖਿਲਾਫ ਇੱਦਾਂ ਦੀ ਭੱਦੀ ਸ਼ਬਦਾਵਲੀ ਨਾ ਵਰਤੀ ਜਾਵੇ। ਇਹ ਸਭ ਤੋਂ ਪਹਿਲਾਂ ਸਾਡੇ ਪੱਤਰਕਾਰ ਭਾਈਚਾਰਾ ਨੂੰ ਇਹ ਬੜੀ ਵੱਡੀ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਆ ਕਿ ਕਦੇ ਵੀ ਕਿਸੇ ਦੇ ਪਰਿਵਾਰ ਦੇ ਖਿਲਾਫ, ਕਿਸੇ ਦੀ ਸ਼ਾਨ ਦੇ ਖਿਲਾਫ ਕੋਈ ਇੱਦਾਂ ਦੀ ਸ਼ਬਦਾਵਲੀ ਨਹੀਂ ਵਰਤਣੀ ਚਾਹੀਦੀ। ਤੋ ਇਹਨਾਂ ਸ਼ਬਦਾਂ ਦੇ ਨਾਲ ਮੈਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਮੇਰੇ ਵੱਲੋਂ ਜੀ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ ਗੀਤਕਾਰ ਗੁਰਵੇਲ ਕਾਹਲੋਂ। ਪਿਛਲੇ ਸਮੇਂ ਤੋਂ ਕਾਫੀ ਸੋਸ਼ਲ ਮੀਡੀਆ ਤੇ ਸ਼੍ਰੋਮਣੀ ਗਾਇਕ surinder shinda ਜੀ ਬਾਰੇ ਗਲਤ ਸ਼ਬਦਾਵਲੀ ਵਰਤੀ ਜਾ ਰਹੀ ਹੈ। ਸੋ ਅਸੀਂ ਇਹਨਾਂ ਸ਼ਬਦਾਂ ਦੀ ਪੁਰਜ਼ੋਰ ਨਿੰਦਾ ਕਰਦੇ ਹਾਂ, ਕਿਉਂਕਿ ਜਿਹੜਾ ਇਨਸਾਨ ਇਸ ਦੁਨੀਆ ਤੋਂ ਰੁਖਸਤ ਹੋ ਗਿਆ ਹੋਵੇ, ਉਸ ਬਾਰੇ ਗਲਤ ਸ਼ਬਦ ਜਾਂ ਉਸ ਦੇ ਪਰਿਵਾਰ ਨੂੰ ਜਾਂ ਉਹਨਾਂ ਦੇ ਚਾਹਣ ਵਾਲਿਆਂ ਨੂੰ ਠੇਸ ਪਹੁੰਚਦੀ ਹੈ। ਸੋ ਅਸੀਂ ਇਹਨਾਂ ਸ਼ਬਦਾਂ ਦੀ ਪੁਰਜ਼ੋਰ ਨਿੰਦਾ ਕਰਦੇ ਹਾਂ। ਧੰਨਵਾਦ।
ਸਤਿ ਸ਼੍ਰੀ ਅਕਾਲ ਜੀ, ਮੈਂ ਰਜਿੰਦਰ malhar. ਜਿਵੇਂ ਤੁਹਾਨੂੰ ਪਤਾ ਹੀ ਹੈ, ਪਾਲੀ ਭਾਜੀ ਨੇ ਸਭ ਕੁਝ ਦੱਸ ਹੀ ਦਿੱਤਾ ਕਿ ਪਿਛਲੇ ਕਈ ਦਿਨਾਂ ਤੋਂ ਇਹ ਮੁੱਦਾ ਬੜਾ ਭਖਿਆ ਹੋਇਆ, ਜਾਂ ਉਹਨਾਂ ਖਾਸ ਕਰਕੇ ਉਹਨਾਂ ਹਸਤੀਆਂ ਵਾਸਤੇ, surinder shinda ਜੀ ਚਾਹੇ ਮੈਂ ਗੱਲ ਕਰਾਂ, ਚਾਹੇ ਕੁਲਦੀਪ ਮਾਣਕ ਸਾਹਿਬ ਉਹਨਾਂ ਦੀ ਗੱਲ ਕਰਾਂ, ਇਹ ਨਾਮ ਬਣਾਉਣ ਨੂੰ ਇੱਕ ਦਿਨ ਨਹੀਂ ਲੱਗਦਾ, ਵਰ੍ਹੇ ਲੱਗ ਜਾਂਦੇ ਇੱਥੇ ਤੱਕ ਪਹੁੰਚਣ ਲਈ। ਉਹ ਜਿਨ੍ਹਾਂ ਦਿਨਾਂ ਵਿੱਚ ਇਹ ਮੁਕਾਮ ਉਹਨਾਂ ਨੇ ਹਾਸਲ ਕੀਤਾ, ਉਹ ਕੋਈ ਛੋਟੀ ਜਿਹੀ ਗੱਲ ਨਹੀਂ ਹੈ, ਬਹੁਤ ਵੱਡੀ ਗੱਲ ਹੈ। ਇੱਥੇ ਤੱਕ ਪਹੁੰਚਣ ਲਈ ਦਿਨ ਰਾਤ ਇੱਕ ਕਰਨਾ ਪੈਂਦਾ। ਸੋ ਉਸ ਆਰਟਿਸਟ, ਸਾਡੀ ਭੈਣ ਜੋ ਵੀ ਕਹਿ ਲਓ, ਉਹਨਾਂ ਨੂੰ ਸ਼ੋਭਾ ਨਹੀਂ ਦਿੰਦੀਆਂ ਇਸ ਤਰ੍ਹਾਂ ਦੀਆਂ ਜਿਹੜੀਆਂ ਛੋਟੀਆਂ ਗੱਲਾਂ, ਹੋਸ਼ੀਆਂ ਗੱਲਾਂ ਕਰਨੀਆਂ, ਕਿਉਂਕਿ ਜੇ ਉਹਨਾਂ ਦੇ ਮਨ 'ਚ ਕੋਈ ਗੱਲ ਸੀਗੀ ਤੇ ਉਹਨਾਂ ਦਾ ਫਰਜ਼ ਬਣਦਾ ਸੀਗਾ ਕਿ ਜਦੋਂ ਜਿੰਦੇ ਜੀ ਉਹਨਾਂ ਦੇ ਨਾਲ ਗੱਲ ਕਰਦੀ ਜਾਂ ਉਸ ਟਾਈਮ ਵੀ ਉਹ ਜਾ ਸਕਦੇ ਸੀ। ਜੇ ਤੁਹਾਨੂੰ ਕਿਸੇ ਤਰ੍ਹਾਂ ਕਿਸੇ ਕੋਲ ਕੋਈ ਪ੍ਰੋਬਲਮ ਆ, ਤੁਸੀਂ ਥਾਣੇ ਜਾਂ ਕਿਤੇ ਵੀ ਆਪਣੀ ਗੱਲ ਰੱਖ ਸਕਦੇ ਸੀ। ਇੰਨੇ ਸਾਲਾਂ ਤੋਂ ਬਾਅਦ ਹੀ ਕਿਉਂ ਉਹਨਾਂ ਨੂੰ ਯਾਦ ਆਇਆ ਕਿ ਮੇਰੇ ਨਾਲ ਇਦਾਂ ਹੁੰਦਾ ਰਿਹਾ ਜਾਂ ਉਦਾਂ ਹੁੰਦਾ ਰਿਹਾ? ਇਹ ਬਹੁਤ ਮਾੜੀ ਗੱਲ ਹੈ। ਤੇ ਦੂਸਰਾ, ਮੈਂ ਚੈਨਲ ਵਾਲਿਆਂ ਲਈ ਵੀ ਮੇਰੀ ਇੱਕ ਬੇਨਤੀ ਹੈ, ਖਾਸ ਕਰਕੇ ਵੀਰਾਂ ਲਈ, ਜਦੋਂ ਇਹ ਉਹਨਾਂ ਨੇ ਇਹ ਗੱਲ ਕਹੀ ਵੀ ਮੇਰੇ ਨਾਲ ਇਸ ਤਰ੍ਹਾਂ ਜਾਂ ਉਸ ਤਰ੍ਹਾਂ, ਤੇ ਸਾਡੇ ਜਿਹੜੇ ਵੀਰ ਹੈ, ਐਂਕਰ ਵੀਰ ਸੀ, ਉਹਨਾਂ ਦਾ ਫਰਜ਼ ਬਣਦਾ ਸੀ ਕਾਊਂਟਰ ਕੁਐਸਚਨ ਕਰਨ ਦਾ ਕਿ ਜੇ ਤੁਹਾਨੂੰ ਇਹ ਗੱਲਾਂ ਹੋਈਆਂ, ਤੁਹਾਡੇ ਨਾਲ ਬੀਤੀਆਂ, ਤੇ ਤੁਸੀਂ ਉਦੋਂ ਕਿਉਂ ਨਹੀਂ ਬੋਲੇ? ਸੋ ਕਿਸੇ ਵੀ ਐਡੀਆਂ ਵੱਡੀਆਂ ਹਸਤੀਆਂ ਬਾਰੇ ਗਲਤ ਇਸ ਤਰ੍ਹਾਂ ਦਾ ਮੈਟਰ ਬੋਲਣਾ 100 ਵਾਰੀ ਸੋਚਣ ਦੀ ਲੋੜ ਹੈ। ਸੋ ਮੇਰੀ ਬੇਨਤੀ ਹੈ ਕਿ ਇਹਨਾਂ ਗੱਲਾਂ ਦਾ ਗੁਰੇਜ਼ ਕੀਤਾ ਜਾਣਾ ਚਾਹੀਦਾ।
ਵੀਡੀਓ ਵੀ ਇਦਾਂ ਦੀ ਵਾਇਰਲ ਹੋਈ ਹੈ ਜੀ ਤੇ ਉਹ ਵੀਡੀਓ ਤਾਂ ਜ਼ਰੂਰ ਵਾਇਰਲ, ਪਰ ਬੋਲਣ ਦੀ ਅਕਲ ਨਹੀਂ ਲੱਗੀ ਮੈਨੂੰ, ਜੋ ਵੀ ਉਹਨੇ ਗੱਲਾਂ ਕਹੀਆਂ। ਕਿਲੇ ਦੇ ਬਾਦਸ਼ਾਹ ਮਾਣਕ ਸਾਹਿਬ, ਸਾਡੇ surinder shinda ਸਾਹਿਬ, ਉਹਨਾਂ ਬਾਰੇ ਜਿਨ੍ਹਾਂ ਨੇ 4 ਸਦੀਆਂ ਤੱਕ ਠੋਕ ਕੇ ਲੋਕਾਂ 'ਚ ਦਮ ਨਾਲ ਆਪਣੇ ਨਾਂ ਬਣਾਏ, ਉਹਨਾਂ ਨੂੰ ਦੇਖ ਕੇ ਨਵੀਆਂ ਪਨੀਰੀਆਂ ਵੀ ਰੋਟੀ ਖਾ ਰਹੀਆਂ। ਇਹ ਗੱਲ ਸਾਨੂੰ ਬਹੁਤ ਬੁਰੀ ਲੱਗੀ। ਜੇ ਉਹ ਜਿਉਂਦੇ ਹੁੰਦੇ ਫੇਰ ਪੰਗਾ ਲਓ, ਕੋਈ ਵੀ ਹੈ, ਜਿਉਂਦੇ ਬੰਦੇ ਨਾਲ ਪੰਗਾ ਲੈਣ ਦਾ ਨਜ਼ਾਰਾ ਆਉਂਦਾ। ਇੱਕ ਆਪਾਂ ਕਿਸੇ ਦੀ ਮਿੱਟੀ ਫਰੋਲਣੀ ਵੈਸੇ ਹੀ ਬਹੁਤ ਮਾੜੀ ਹੈ। ਦੂਜੀ ਗੱਲ ਕਿ ਜਾਤ ਤੇ ਅਟੈਕ ਕਰਨਾ ਸਿੱਧਾ ਪਰਚਾ ਹੀ ਹੁੰਦਾ ਬਾਈ ਜੀ, ਸ਼ੱਕ ਮੈਂ ਹੋਵਾਂ। ਜਾਤ ਤੇ ਕਿਸੇ ਤੇ ਵੀ ਆਪਾਂ ਅਟੈਕ ਕਰਨ ਦਾ ਹੱਕਦਾਰ ਆਪਾਂ ਕੋਈ ਨਹੀਂ ਹੈ ਵੀ ਕਿਸੇ ਦਾ ਹੱਕ ਨਹੀਂ ਆਪਾਂ ਕਿਸੇ ਦੀ ਜਾਤ ਬਾਰੇ ਬੋਲੀਏ। ਹਾਂ, ਜੇ ਤੁਹਾਨੂੰ ਕੋਈ ਦਿਲ 'ਚ ਉਹਨਾਂ ਬਾਰੇ ਕੋਈ ਗੱਲਬਾਤ ਸੀ, ਜੋ ਜਿਉਂਦੇ ਸੀ, ਤੁਸੀਂ ਗੱਲ ਕਰ ਸਕਦੇ ਸੀ। ਦੂਜੀ ਗੱਲ ਇਹ ਹੈ, ਸਾਨੂੰ ਦੁੱਖ ਇਸ ਕਰਕੇ ਲੱਗਿਆ, ਜੇ ਤੁਹਾਨੂੰ ਕੋਈ ਗੁੱਸਾ ਸੀ ਕਿਸੇ ਗੱਲ ਦਾ, ਸਾਡੇ ਬਹੁਤ ਵੱਡੇ ਅੱਜ ਵੀ ਸਿੰਗਰ ਬੈਠੇ ਨੇ, ਉਹਨਾਂ ਆ ਕੇ ਗੱਲ ਕਰਦੇ, ਸੰਸਥਾ ਬਣੀਆਂ, ਸਭ ਕੁਝ ਬਣਿਆ, ਵੀ ਆ ਕੇ ਗੱਲ ਕਰਦੇ ਵੀ ਮੇਰੇ। ਹਾਂ, ਪਹਿਲੀ ਗੱਲ ਤਾਂ 12 ਸਾਲਾਂ ਬਾਅਦ ਤਾਂ ਗੱਲ ਕਰਨ ਦਾ ਕੋਈ ਫਾਇਦਾ ਹੀ ਨਹੀਂ। ਉਦੋਂ ਕਰਦੇ ਜਦੋਂ ਤੁਹਾਨੂੰ ਗੱਲ ਕਹੀ ਸੀ, ਉਦੋਂ ਸਵਾਦ ਹੁੰਦਾ ਜੀ ਅੱਜ ਮੈਨੂੰ ਯਾਰ ਆਹ ਗੱਲ ਕਹੀ, ਮੈਂ ਇਹਦਾ ਜਵਾਬ ਦੇਣਾ। ਉਹ ਮਰਿਆਂ ਤੋਂ ਬਾਅਦ ਗੱਲ ਕੋਈ ਫਾਇਦਾ ਨਹੀਂ। ਤੇ ਗਾਂਹ ਵਾਸਤੇ ਸੋਚ ਕੇ ਬੋਲੋ ਤੇ ਉਹੀ ਵਧੀਆ ਰਹਿੰਦਾ ਹੈ। Thank you, ਤੁਹਾਡਾ ਆਪਣਾ ਪਰਿਵਾਰ।
ਥੋੜੇ ਦਿਨਾਂ ਤੋਂ ਸੋਸ਼ਲ ਮੀਡੀਆ ਤੇ ਇੱਕ ਬਹੁਤ ਹੀ ਵੀਡੀਓ ਵਾਇਰਲ ਹੋ ਰਹੀ ਹੈ, ਜੋ ਕਿ ਸਾਡੇ ਉਸਤਾਦਾਂ ਸਮਾਨ surinder shinda ਜੀ ਔਰ ਸ਼੍ਰੀ ਕੁਲਦੀਪ ਮਾਣਕ ਸਾਹਿਬ, ਸ਼ਿੰਦਾ ਜੀ ਬਾਰੇ ਔਰ ਸ਼੍ਰੀ ਕੁਲਦੀਪ ਮਾਣਕ ਸਾਹਿਬ ਦੇ ਪਰਿਵਾਰ ਬਾਰੇ ਇੱਕ ਬੀਬਾ ਜੀ ਬਹੁਤ ਹੀ ਮਾੜੀ ਸ਼ਬਦਾਵਲੀ ਦੀ ਵਰਤੋਂ ਕਰ ਰਹੇ ਨੇ। ਅਸੀਂ ਬੀਬਾ ਜੀ ਨੂੰ ਵੀ ਬੇਨਤੀ ਕਰਦੇ ਹਾਂ ਵੀ ਅੱਗੇ ਤੋਂ ਇਦਾਂ ਦੀ ਮਾੜੀ ਸ਼ਬਦਾਵਲੀ ਤੋਂ ਥੋੜਾ ਗੁਰੇਜ਼ ਕਰਨ ਤੇ ਚੈਨਲ ਵਾਲਿਆਂ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਕਿ ਭਾਈ ਇਦਾਂ ਦੀ ਜਿਹੜੀ ਵੀਡੀਓ ਤੁਸੀਂ ਆਪਣੇ ਵਿਊਜ਼ ਦੀ ਖਾਤਰ ਕਿਸੇ ਪਰਿਵਾਰ ਤੇ ਜਿਹੜੇ ਜ਼ਿਆਦਾ ਜਿਉਂਦੇ ਹੁੰਦੇ ਉਹਨਾਂ ਦੇ ਜਿਉਂਦਿਆਂ ਬੋਲਦੇ ਤਾਂ ਗੱਲ ਹੋਰ ਸੀ, ਉਹਨਾਂ ਨੂੰ ਮਰਿਆ ਪਿਆ ਨੂੰ ਆਪਾਂ ਇਦਾਂ ਦੀ ਸ਼ਬਦਾਵਲੀ ਵਰਤਦੇ ਬਹੁਤ ਮਾੜੀ ਗੱਲ ਹੈ। ਇਸ ਕਰਕੇ ਇਦਾਂ ਦੀ ਅੱਗੇ ਤੋਂ ਸ਼ਬਦਾਵਲੀ ਤੇ ਰੋਕ ਲਾਈ ਜਾਵੇ। ਮਿਹਰਬਾਨੀ, ਸ਼ੁਕਰੀਆ।